ਜਿਸ ਵੇਲੇ ਦਸ਼ਮੇਸ਼ ਪਿਤਾ ਜੀ ਨੇ ਆਪਣਾ ਕਿਲ੍ਹਾ ਛੱਡਿਆ, ਅਨੰਦਪੁਰ ਸਾਹਿਬ ਨੂੰ ਛੱਡਿਆ, ਦਸ਼ਮੇਸ਼ ਪਿਤਾ ਜੀ ਨੇ ਕੀ ਸੋਚ ਕੇ ਛੱਡਿਆ? ਨੋਟ ਕਰਿਓ। ਦਸ਼ਮੇਸ਼ ਪਿਤਾ ਜੀ ਇਹ ਚਾਹੁੰਦੇ ਸੀ ਕਿ ਰਾਜ ਤਾਂ ਮੇਰੇ ਲੋਕਾਂ ਨੇ ਫਿਰ ਵੀ ਬਣਾ ਲੈਣਾ, ਜੇ ਲਿਖੀ ਹੋਈ ਬਾਣੀ ਇਹਨਾਂ ਗੁੰਡਿਆਂ ਨੇ ਲਿਖੀ ਹੋਈ ਬਾਣੀ ਇਹਨਾਂ ਗੁੰਡਿਆਂ ਨੇ ਖਤਮ ਕਰ ਦਿੱਤੀ। ਕੌਣ ਸੀ ਗੁੰਡੇ? ਬਾਈ ਧੜ ਦੇ ਰਾਜੇ। ਧਿਆਨ ਕਰਿਓ, ਬਾਈ ਧੜ ਦੇ ਰਾਜੇ ਤੇ ਮੁਸਲਮਾਨ, ਜਿਹੜੇ ਮੁਸਲਮਾਨ ਵਿਗੜੇ ਸੀ। ਜਿਸ ਤਰ੍ਹਾਂ ਅੱਜ ਅਕਾਲ ਤਖਤ ਦੇ ਗੁੰਡੇ ਗਰੀਬਾਂ ਤੇ ਜ਼ੁਲਮ ਕਰਦੇ ਨੇ, ਇਸੇ ਤਰ੍ਹਾਂ ਮੁਸਲਮਾਨ ਮੁਸਲਮਾਨਾਂ ਦੇ ਵਿੱਚ ਗੁੰਡੇ ਸੀ ਤੇ ਬਾਈ ਧੜ ਦੇ ਰਾਜੇ, ਬ੍ਰਾਹਮਣ ਦੇ ਗੁਲਾਮ ਹਿੰਦੂ ਰਾਜੇ, ਜਿਨ੍ਹਾਂ ਨੇ ਦਸ਼ਮੇਸ਼ ਪਿਤਾ ਜੀ ਨੂੰ ਅਨੰਦਪੁਰ ਸਾਹਿਬ ਛੱਡਣ ਤੇ ਮਜਬੂਰ ਕੀਤਾ। ਉਹੋ ਹੀ ਕਰਮ ਉਹੋ ਹੀ ਕਰਮ ਜਿਹੜੀ ਪਾਤਸ਼ਾਹੀ ਗਰੀਬਾਂ ਨੂੰ ਦੇਣਾ ਚਾਹੁੰਦੇ ਸੀ ਗੁਰੂ ਗੋਬਿੰਦ ਸਿੰਘ ਜੀ, ਉਹੋ ਹੀ ਕਰਮ ਸ਼੍ਰੋਮਣੀ ਕਮੇਟੀ ਕਰ ਰਹੀ ਆ। ਇਹਦਾ ਮਤਲਬ ਜਿਹੜੀ ਸ਼੍ਰੋਮਣੀ ਕਮੇਟੀ ਆ, ਇਹ ਤਾਂ ਗੁੰਡਿਆਂ ਦੀ ਕਮੇਟੀ ਆ, ਬ੍ਰਾਹਮਣ ਦੀ ਕਮੇਟੀ ਆ, ਬਾਈ ਧੜ ਦੇ ਰਾਜਿਆਂ ਦੀ ਕਮੇਟੀ ਆ, ਜਿਹੜੇ ਮੁਸਲਮਾਨ ਵਿਗੜੇ ਹੋਏ ਸੀ ਉਹਨਾਂ ਦੀ ਕਮੇਟੀ ਆ, ਜਿਹੜੇ ਗਰੀਬਾਂ ਤੇ ਜ਼ੁਲਮ ਕਰ ਰਹੇ ਆ। ਅੱਜ ਮੈਨੂੰ ਪੂਰਾ ਵਿਸ਼ਵਾਸ ਆ ਕਿ ਜਿਹੜਾ ਫੈਸਲਾ ਆਊਗਾ ਉਹ ਬਾਣੀ ਦੇ ਮੁਤਾਬਕ ਆਊਗਾ। ਗੁਰੂ ਗੋਬਿੰਦ ਸਿੰਘ ਨੇ ਰਾਜ ਇਸ ਕਰਕੇ ਛੱਡਿਆ ਸੀ, ਆਪਣਾ ਅਨੰਦਪੁਰ ਇਸ ਕਰਕੇ ਛੱਡਿਆ ਸੀ ਕਿ ਜੇ ਬਾਣੀ ਪੜ੍ਹਨ ਵਾਲੇ ਸਿੱਖ ਇੱਥੇ ਸ਼ਹੀਦ ਹੋ ਗਏ ਤੇ ਜਿਹੜਾ ਇਤਿਹਾਸ ਆ ਉਹ ਅਧੂਰਾ ਰਹਿ ਜਾਣਾ। ਇਹਨਾਂ ਲੋਕਾਂ ਨੇ ਮਹਿਲ ਹੋਰ ਬਣਾ ਲੈਣੇ ਨੇ, ਕਿਲੇ ਹੋਰ ਬਣਾ ਸਕਦੇ ਆ, ਰਾਜ ਹੋਰ ਪ੍ਰਗਟ ਕਰ ਸਕਦੇ ਆ, ਪਰ ਜਿਹੜੀ ਧੁਰ ਕੀ ਬਾਣੀ ਆਈ, ਉਸ ਬਾਣੀ ਨੂੰ ਮੈਂ ਨਾ ਬਚਾਇਆ ਤਾਂ ਇਹਨਾਂ ਲੋਕਾਂ ਨੇ, ਬ੍ਰਾਹਮਣ ਬਾਈ ਧੜ ਦੇ ਰਾਜੇ, ਹਿੰਦੂਆਂ ਰਾਜਿਆਂ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਲਾ ਛੱਡਣ ਤੇ ਮਜਬੂਰ ਕੀਤਾ। ਤੇ ਅੱਜ ਜਿੱਥੋਂ ਬਾਣੀ ਆਈ, ਮੈਂ ਨਹੀਂ ਕਹਿ ਰਿਹਾ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰੱਬ ਰਹਿਆ ਸਭਨੀ ਥਾਈ, ਉਸ ਰੱਬ ਦੀ ਬਾਣੀ, ਉਸ ਰੱਬ ਦੇ ਨਾਮ ਦੇ ਉੱਤੇ ਬਣਿਆ ਹੋਇਆ ਗੁਰੂ ਘਰ ਰਵਿਦਾਸ ਦੇ ਨਾਮ ਦੇ ਉੱਤੇ ਜਿਹੜੇ ਗੁੰਡੇ ਲੋਕ ਇਤਿਹਾਸ ਖਤਮ ਕਰਨਾ ਚਾਹੁੰਦੇ ਆ, ਕਿਹਦਾ? ਉਸ ਜਿਹਦੇ ਦਿਮਾਗ ਚੋਂ, ਮਾਈਂਡ ਚੋਂ ਬਾਣੀ ਆਈ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰੱਬ ਰਹਿਆ ਸਭਨੀ ਥਾਈ, ਉਹਨੂੰ ਖਤਮ ਕਰਦੇ ਲੱਗੇ ਹੋਏ ਆ। ਯਾਦ ਰੱਖ ਲਿਓ, ਜੇ ਤੁਸੀਂ ਅੱਜ ਨਾ ਉੱਠੇ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਨੇ, ਤਾਂ ਇਹ ਬ੍ਰਾਹਮਣ ਸ਼੍ਰੋਮਣੀ ਕਮੇਟੀ, ਹਰਮੰਦਰ ਸਾਹਿਬ ਤੇ ਬੈਠੇ ਹੋਏ ਬ੍ਰਾਹਮਣ, ਇਹ ਤੁਹਾਨੂੰ ਖਤਮ ਕਰ ਦੇਣਗੇ, ਤੁਹਾਡੀ ਗੁਰੂ ਦੀ ਸੋਚ ਨੂੰ ਖਤਮ ਕਰ ਦੇਣਗੇ।